ਪਹੁੰਚ ਗਈ ਹੁਣ ਆਪਾਂ ਕੋਠੇ ਤੇ ਕਬੂਤਰ ਉਡਾਉਣ। ਦਾਣੇ ਲਿਆਏ ਥੱਲੋਂ ਨਾਲੇ। ਅਮਰਤ ਡਾਊਨ ਜੀ ਫਿਰ ਰਹੇ ਨੇ। ਅਮਰਤ ਆ ਫੜ ਦਾਣੇ, ਖੋਲੀਏ ਕੁੰਡਾ ਪਹਿਲਾਂ ਤਾਂ। ਆ ਜਾ ਅੰਦਰ, ਆ ਜਾ, ਆ ਜਾ, ਆ ਜਾ। ਕਬੂਤਰ ਹੀ ਮਿਕਸ ਹੋਏ ਪਏ ਨੇ ਸਾਰੇ ਹੀ, ਕਬੂਤਰ ਕਬੂਤਰੀਆਂ। ਚਲੋ ਕੋਈ ਨਹੀਂ, ਆਪਾਂ ਉਡਾਉਣੇ ਨੇ ਚਾਰ ਕਬੂਤਰ, ਪੰਜਵਾਂ ਦੇਖਾਂਗੇ ਜੇ ਸੈੱਟ ਹੋਇਆ ਫੇਰ ਪੰਜਵਾਂ ਉਡਾਵਾਂਗੇ। ਪਹਿਲਾਂ ਫੜਾਂ ਮੈਂ ਕਬੂਤਰ। ਅਮਰਤ ਵੀਡੀਓ ਬਣਾਉਂਦਾ, ਅਮਰਤ ਬਣਾ ਵੀਡੀਓ। ਆ ਰੱਖ ਦਾਣੇ ਥੱਲੇ ਰੱਖ ਦੇ, ਥੱਲੇ ਰੱਖ ਦੇ ਦਾਣੇ। ਹਾਂ, ਇਹ ਦਿਖਾ ਦੇ। ਇੱਕ ਤਾਂ ਆਹ ਉਡਾਉਣਾ ਬਚਾ ਆਪਾਂ ਕਬੂਤਰ, ਦੂਜਾ ਉਧਰਲੇ ਖੁੱਡੇ 'ਚ। ਕਰਦੇ ਬੰਦ, ਪਹਿਲਾਂ ਫੜ ਲਈਏ ਕਬੂਤਰ। ਦੋ ਕਬੂਤਰ ਤਾਂ ਫੜ ਲਏ, ਇੱਕ ਢਿੱਡ ਟੂਸੇ ਵਾਲਾ ਤੇ ਟੂਸੇ ਡੰਡੇ ਵਾਲਾ ਟਾਂਕਾ ਬੱਚਾ। ਇਹਨਾਂ ਨੂੰ ਉਡਾ ਦਈਏ ਪਹਿਲਾਂ। ਦਿਖਾ ਦੇ ਉੱਤੇ। ਇੱਧਰ ਗਏ ਆ ਫਿਰਦੇ ਨੇ ਦੋਹੇ, ਤੇ ਲੋਕਾਂ ਨੇ ਬਹੁਤ ਉਡਾਏ ਹੋਏ ਨੇ ਕਬੂਤਰ। ਉਹ ਦੇਖੋ ਫਿਰਦੇ, ਉਹ ਕਿੰਨੇ ਹੀ ਜਾਂਦੇ ਨੇ। ਆ ਫਿਰਦਾ ਇੱਕ। ਤੇ ਆਪਾਂ ਤਿੰਨ ਕਬੂਤਰ ਹੋਰ ਉਡਾਉਣੇ ਨੇ। ਫੜ ਲਾ ਪਹਿਲਾਂ, ਤੁਹਾਨੂੰ ਦਿਖਾਉਣਾ ਫਿਰ। ਹੁਣ ਫੜ ਲਈ ਆਪਾਂ ਨੀਲੀ ਤੇ ਨੀਲੀ ਬੋਤਲ ਵਾਲਾ, ਇਹਨਾਂ ਨੂੰ ਉਡਾ ਦਈਏ। ਉਹ ਫਿਰਦਾ ਥਾਪੇ ਮਾਰਦਾ ਬੱਚਾ ਤਾਂ। ਦੂਏ ਆਪਣੇ ਦੂਜੇ ਕਿੱਧਰ ਗਏ? ਆ ਫਿਰਦਾ ਟੂਸੇ ਡੰਡੇ ਵਾਲਾ ਬੱਚਾ ਤੇ ਢਿੱਡ ਟੂਸੇ ਵਾਲਾ ਉਹ ਆਉਂਦਾ। ਬਾਕੀ ਹੁਣ ਦੇਖਣਾ ਆਪਾਂ ਕੱਚ ਝਾਲਰ ਵਾਲਾ ਕਬੂਤਰ, ਜੇ ਤਾਂ ਉਹ ਦੇਖ ਕੇ ਉਡਾਵਾਂਗੇ ਉਹਨੂੰ। ਕਿੱਧਰ ਆ ਉਹ ਪਹਿਲਾਂ ਦੇਖੀਏ। ਇਹ ਇੱਧਰ ਨਹੀਂ ਹੈਗਾ, ਉਹ ਹੈਗਾ ਪਰਲੇ ਖੁੱਡੇ 'ਚ।
ਹਾਂ, ਉਹ ਬੈਠਾ। ਇੱਕ ਮਿੰਟ, ਮੈਂ ਫੜ ਲਾਂ, ਤੁਹਾਨੂੰ ਦਿਖਾਉਣਾ ਮੈਂ। ਕਬੂਤਰ ਊਂ ਤਾਂ ਪੂਰਾ ਜਾਨ ਚ ਹੈ, ਪਰ ਥੋੜਾ ਜਿਹਾ ਭਰਿਆ ਨਹੀਂ ਹੈਗਾ ਥੱਲੋਂ ਹਲੇ। ਇਹਨੂੰ ਅੱਜ ਵੀ ਰਹਿਣ ਦਿੰਦੇ ਆ। ਦਾਣੇ ਦੂਣੇ ਪਾ ਦਈਏ ਨਾ, ਦਾਣਾ ਤੇ ਪਾਣੀ। ਆਪਾਂ ਚਾਰ ਕਬੂਤਰ ਡਾਤੇ। ਕਬੂਤਰ ਤੁਹਾਡੇ ਨਿਗਾਹ ਮਰਾ ਦਿੰਦਾ। ਤਿੰਨ ਤਾਂ ਆ ਫਿਰਦੇ ਨੇ, ਆ ਤਿੰਨੇ ਆਪਣੇ ਨੇ। ਚੌਥਾ ਚੌਥਾ ਉਹ ਡੰਡੇ ਟੂਸੇ ਵਾਲਾ ਆਓ ਫਿਰਦਾ। ਹਰਾ ਡੰਡਾ, ਹਰਾ ਟੂਸਾ। ਤੇ ਚਲੋ ਦਾਣਾ ਪਾਣੀ ਪਾਵਾਂ ਇਹਨਾਂ ਨੂੰ, ਤੁਹਾਨੂੰ ਥੱਲੇ ਜਾਣ ਲੱਗਿਆ ਦਿਖਾਉਣਾ। ਦਾਣਾ ਪਾਣੀ ਪਾ ਕੇ ਖੁੱਡੇ ਦੇ ਉੱਤੇ ਖੋਲ ਤੇ ਛਤਰੀ ਵੀ ਲਾਤੀ। ਕਬੂਤਰ ਚਲੇ ਗਏ ਸਾਰੇ ਹੀ ਉੱਚੇ। ਇਹਨਾਂ 'ਚ ਫਿਰਦੇ ਨੇ ਆਪਣੇ। ਨੀਲੇ ਦੋ ਹੋਏ ਫਿਰਦੇ ਨੇ, ਪਤਾ ਨਹੀਂ ਲੱਗਦਾ। ਚਲੀਏ ਥੱਲੇ ਨੂੰ?
ਚਲੋ।
ਚਲੋ ਜੀ, ਚੱਲੀਏ ਥੱਲੇ ਨੂੰ।
ਆ ਲੈ, ਹਾਏ ਹਾਏ ਹਾਏ, ਆ ਗਏ ਭਾਈ ਪਿੱਛੇ ਕਬੂਤਰਾਂ ਕੋਲ। ਖੜ ਜਾ, ਖੜ। ਤੇ ਨਿਗਾਹ ਮਾਰ ਲਈ, ਨੀਲੀ ਆ ਫਿਰਦੀ ਆ, ਠੀਕ ਆ। ਤੇ ਕਬੂਤਰ ਬੱਲੇ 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 ਬੱਲੇ, ਕਬੂਤਰੇ ਕਬੂਤਰ ਹੋਇਆ ਪਿਆ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣਾ। ਤੇ ਇੱਧਰਲੇ ਕਬੂਤਰਾਂ ਨੂੰ ਵੀ ਦਾਣਾ ਪਾਣੀ ਪਾ ਦਈਏ ਹੁਣ ਟਾਈਮ ਜੇ ਸਿਰ। ਬੋਤਲ ਵਾਲਾ ਆ ਫਿਰਦਾ, ਝਾੜੇ ਪੈ ਗਏ ਯਾਰ। ਦੋ ਆ ਬੈਠੇ ਨੇ, ਇੱਕ ਆ ਫਿਰਦਾ, ਪਤਾ ਨਹੀਂ ਕਿਹੜੇ ਕਿਹੜੇ ਚਾਰ ਡਾਏ ਹੋਏ ਤੇ। ਚਲੋ ਕੋਈ ਨਹੀਂ, ਤੇ ਇਹਨਾਂ ਦਾ ਵੀ ਨਿਬੇੜਦੇ ਆ ਕੰਮ। ਪਹਿਲਾਂ ਇਹਨਾਂ ਨੂੰ ਦਾਣੇ ਸਿੱਟੋ ਖੂੰਜੇ ਜੇ ਚ।
ਉਧਰ ਹੀ।
ਹਾਂ, ਇੱਥੇ ਸਾਫ ਜੀ ਜਗ੍ਹਾ ਚ ਨੂੰ ਸਿੱਟ ਦੇ। ਸਾਹਿਲ, ਤੂੰ ਐਂ ਕਰ, ਤੂੰ ਆ ਕੱਢ ਕੁੰਡੀ ਕੱਢ, ਆਹ ਢੱਕਣ ਉੱਥੇ ਹੀ ਰੱਖਦੀ ਆ, ਕੁੰਡੀ ਕੱਢ ਵਾ। ਪਾ ਦੇ, ਪਾ ਦੇ। ਦਵਾਈ ਦੇਣੀ ਆ ਅੱਜ ਇਹਨਾਂ ਨੂੰ ਯਾਰ।
ਹਾਂ ਜੀ।
ਉਹ ਬਮਰੌਲ ਉਹ ਪਿਆ ਆਪਣੇ ਆਸਟੋਬੇਟਾ ਉਹ ਦੂਜੀ।
ਪਈ ਤਾਂ ਹੈਗੀ ਆ, ਲੱਭਣੀ ਪੈਣੀ।
ਬਸ ਬਸ ਲੱਭਣੀ ਪੈਣੀ ਆ ਨਾ।
ਹੂੰ, ਹੋਊਗੀ ਤਾਂ।
ਕੱਢ, ਖੜ ਜਾ, ਖੜ ਜਾ, ਕੱਢ ਲੈ, ਕੱਢ ਲਾ, ਤੂੰ ਤਾਂ ਕੱਢ ਲਾ। ਲਿਆ ਮੈਂ ਧੋਵਾਂ ਇਹਨਾਂ ਨੂੰ, ਪਾ ਤੇ ਦਾਣੇ ਇਹਨਾਂ ਨੂੰ। ਹਾਂ ਚਾਲ, ਇਹਨਾਂ ਦਾ ਕੰਮ ਓਕੇ ਆ ਹੁਣ। ਪਾਣੀ ਪਾਤਾ, ਦਾਣੇ ਵੀ ਪਾ ਦੇ ਫਿਰ ਆ। ਓਏ ਖੜ ਜਾ, ਖੜ ਜਾ, ਖੜ, ਵਿੱਚ ਵੜਨਾ ਖੁੱਡੇ ਦੇ। ਚੱਲ ਭੱਜ, ਚੱਲ ਉੱਧਰ। ਇਹਨਾਂ ਨਹੀਂ ਪਾਤੇ, ਪਾਣੀ ਪਾਤਾ। ਚੱਕੋ ਮਿੱਤਰੋ, ਪਾਣੀ ਵੀ ਤਾਜ਼ਾ, ਦਾਣੇ ਵੀ ਤਾਜ਼ੇ।
ਇੱਟ ਨਹੀਂ ਠੀਕ ਕਰਕੇ ਰੱਖੀ, ਇੱਥੇ ਰੱਖ। ਹਾਂ,
ਓਕੇ ਰਿਪੋਰਟ, ਇਹਨਾਂ ਦਾ ਵੀ ਕੰਮ ਹੋ ਗਿਆ। ਲੈ ਜਾਂਦੀ ਨਹੀਂ।
ਆ ਜਾ ਜੀ।
ਹਾਂ ਚਲੋ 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 ਚਲੋ। ਆਹ ਦੇਖੋ ਨੀਲੀ, ਦੇਖੋ ਤੁਸੀਂ, ਆਹ ਫਿਰਦੀ ਆ ਕੱਲੀ, ਉਹ ਫਾਹੇ ਵੱਢਦੀ। ਫਾਰਮ ਪੇ ਪਹੁੰਚ ਚੁੱਕੇ हैं। ਜੈਸੇ ਚੂਚੇ ਛੱਡੀਏ ਪੰਜ ਸੱਤ ਕੁ ਮਿੰਟਾਂ ਨਾ, ਪਹਿਲਾਂ ਚੂਚੇ ਹੀ ਛੱਡ, ਫਿਰ ਉਹਨਾਂ ਨੂੰ ਨਾ ਖੋਲੀ।
ਛੱਡ ਲੈਣੇ।
ਬਾਅਦ ਚ ਘੋੜੀਆਂ ਵੀ ਲੈ ਕੇ ਆਉਣੀਆਂ। ਅੱਜ ਘੋੜੀਆਂ ਵੀ ਛੱਡਾਂਗੇ ਉਰੇ ਬਾਈ, ਚੂਚੇ ਵੀ ਖੋਲ ਦਿੰਨੇ ਅੱਜ। ਲੈ ਪਹਿਲਾਂ ਚੂਚਿਆਂ ਨੂੰ ਖੋਲ ਕੇ ਹੀ ਦੇਖੀਏ ਆਉਂਦੇ ਨੇ ਬਾਹਰ ਕਿ ਨਹੀਂ। ਆ ਜਾ ਭਾਈ, ਅੱਜ ਬਾਹਰ ਦੀ ਸੈਰ ਵੀ ਕਰ ਲਾ। ਲੈ ਸਾਰਾ ਕੁਝ ਉਲਟ ਪੁਲਟ ਕਰਿਆ ਪਿਆ ਇਹਨਾਂ ਨੇ ਤਾਂ। ਆਜੋ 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 ਆਜੋ, ਦੇਖਦੇ ਆਉਂਦੇ ਕਿ ਨਹੀਂ। ਆ ਪਿਆ ਬਾਈ ਫੈਂਸੀ ਕਬੂਤਰ ਮਰਿਆ, ਇਹਨੂੰ ਦੱਬਦੇ ਆ। ਜੱਸੇ ਉਹ ਮਰ ਗਿਆ ਯਾਰ, ਨਕਾਬਪੋਸ਼। ਇਹ ਸਾਲੇ ਠੀਕ ਹੀ ਨਹੀਂ ਰਹੇ ਹਨਾ।
ਹਾਂ ਜੀ।
ਤੇ ਉਧਰ ਚੂਚੇ ਬਾਹਰ ਨਿਕਲੇ ਤੇ ਫੇਰ ਅੰਦਰ ਵੜ ਗਏ। ਕੱਢਦੇ ਆ ਬਾਹਰ ਇਹਨਾਂ ਨੂੰ। ਨਿਕਲ ਗਏ ਬਾਈ ਬਾਹਰ, ਕੱਢਤੇ ਆ ਫਿਰਦੇ ਨੇ। ਓਕੇ ਯਾਰ ਬੋਰਡ ਫਿਰ ਲੋ ਫਿਰ ਲੋ ਸਾਲੇ ਦਸ ਮਿੰਟ ਹੁਣ। ਚਲੋ ਚਲੋ ਹੁਣ ਫੀਡ ਵੀ ਪਾਤੀ ਬਾਈ ਇਹਨਾਂ ਨੂੰ, ਪਾਣੀ ਵੀ ਪਾਤਾ। ਚਲੋ ਚਲੋ ਸ਼ਾਬਾਸ਼, ਕਾਇਮ ਨੇ ਸਾਰੀ। ਠੀਕ ਹੈ, ਉਹ ਤੂੰ ਰਹਿ ਗਿਆ ਟੱਡਿਆ ਚਾਰ। ਓਕੇ ਹਾਂ ਕਰ ਦੇ।
ਕਰਦੀ ਬੰਦ।
ਹੁਣ ਆ ਪਾਣੀ ਆ ਉਚੇ ਪਾ ਦੀ ਨਾ, ਕਬੂਤਰਾਂ ਨੂੰ ਪਾ ਦੀ ਅੰਦਰ। ਇਹ ਉਹਨਾਂ ਦਾ ਖੋਲ ਜਿੰਦਾ। ਕਿੱਥੇ ਚਾਬੀ? ਚਲੋ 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 ਚਲੋ, ਦੇਤਾ ਸੀਲ। ਉਹ ਲਾਲ ਦੇਖ ਤੂੰ ਕਿੱਡਾ ਕੱਦ ਕਰਿਆ ਉਹਨੇ। ਆ ਜਾ ਆ ਜਾ ਭਾਈ, ਪੈਲ ਪਾਉਂਦਾ ਹੀ ਆਉਂਦਾ ਸਾਲਾ।
ਡਰਾਮਾ ਵੀ ਕੱਢਦਾ ਜੀ।
ਹਾਂ ਹਾਂ ਕੱਢ ਦੇ ਕੱਢ ਦੇ। ਆਂਡਾ ਉਂਡਾ ਤਾਂ ਨਹੀਂ ਕੋਈ ਹਲੇ ਨਾ, ਦਿਨ ਚ ਦੇਣਗੇ। ਚਲੋ ਵੀ ਚਲੋ, ਕੱਢਤਾ ਹੀ ਜਾਨਵਰ ਬਾਹਰ। ਭਾਊ ਉਹਨੇ ਨਹੀਂ ਚੱਜ ਨਾਲ ਕਰਿਆ ਭਾਊ ਉਹਨਾਂ ਨੇ ਇਹਨਾਂ ਦਾ ਕੰਮ। ਇਹ ਰੱਖ ਦਿੰਦੇ ਆ ਇਹਦੇ ਪਰ ਦਾਣੇ ਆ ਕਬੂਤਰਾਂ ਨੂੰ ਵੀ ਪਾਤੇ, ਪਾਣੀ ਵੀ ਪਾਤਾ, ਖੋਲ ਦੇਣ ਹੈ।
ਬਜਰੀ ਅੱਖ ਤੇ ਫੋੜਾ, ਬਜਰੀ ਅੱਖ।
ਬਜਰੀ ਅੱਖ ਤੇ ਫੂੜਾ ਉਹ ਤਾਂ ਹੁਣ ਹੀ ਹੈ ਫਿਰ ਗਰਮੀ ਕਰਕੇ। ਇਹਨਾਂ ਨੂੰ ਵੀ ਪਾਤੇ ਦਾਣੇ ਪਾਣੀ। ਓਕੇ ਯਾਰ ਵੋਟਾਂ, ਇਹ ਵੀ ਕੰਮ ਨਿਬੜ ਗਿਆ ਸੱਜਰੇ ਅੱਜ। ਚੱਲੀਏ ਜੱਸੇ ਫਿਰ, ਚੱਲ ਇਹ ਵੀ ਖੋਲ ਦੇ ਪਾਣੀ ਪੂਣੀ। ਖਮਾਣੋ ਆ ਗਏ ਬਾਈ ਕਬੂਤਰਾਂ ਦੀਆਂ ਦਵਾਈਆਂ ਤੇ ਸਮਾਨ ਸਮੂਨ ਜਿਹਾ ਲੈਣ। ਚਲੋ ਲਈਏ, ਪਹਿਲਾਂ ਦਵਾਈਆਂ ਲਈਏ ਕਬੂਤਰਾਂ ਦੀਆਂ। ਓਏ ਮਿੱਤਰੋ, ਜੱਸੇ ਹੁਣੀ ਤਾਂ ਭੇਜਿਆ ਹੁਣ ਨਾਲ ਲੈਣ। ਆ ਲਿਆਂਦੀਆਂ ਗੋਲੀਆਂ ਟੈਰਾਮਾਈਸਿਨ ਦੀਆਂ, ਆ ਲਿਆਂਦਾ ਆਸਟੋਵਿਟ ਤੇ ਬਰੂਟੌਨ, ਸਾਰੀਆਂ ਦਵਾਈਆਂ ਲਿਆਂਦੀਆਂ। ਸਰਿੰਜ ਸਰੰਜ ਘਰੇ ਪਈ ਆ। ਚੱਲਦੇ ਆ ਫਿਰ ਆਪਾਂ ਪਿੰਡ ਨੂੰ। ਜਾ ਰਹੇ ਆ ਵੀ ਆਹ ਦੇਖੋ ਕਿਵੇਂ ਜਾ ਰਹੇ ਆ, ਡਿੱਗੀ ਡੁੱਗੀ ਖੋਲੀ ਹੋਈ ਆ ਅਸੀਂ। ਆਹ ਦੇ ਓਕੇ ਆ, ਪਹੁੰਚ ਗਏ ਬਾਈ ਘਰੇ। ਓਕੇ ਆ ਰਿਪੋਰਟਾਂ। ਆ ਜਾ ਕਬੂਤਰ ਦੇਖ ਲਈਏ ਉੜਦੇ, ਫੇਰ ਉੜ ਗਿਆ। ਪੋਟੇ ਟੂਸੇ ਵਾਲਾ ਆ ਜਾਂਦਾ, ਆ ਦੇਖੋ ਓਕੇ ਆ। ਤੇ ਨੀਲੀ ਆ ਉਹ ਫਿਰਦੀ ਆ, ਬੱਚਾ ਉਹ ਫਿਰਦਾ, ਬੋਤਲ ਵਾਲਾ ਹੋ ਜਾਂਦਾ। ਓਕੇ ਆ ਰਿਪੋਰਟਾਂ, ਆਪੇ ਅੱਜ ਸਾਰਾ ਦਿਨ ਉੜੀ ਜਾਣਗੇ।
ਕਮੈਂਟ ਬੋਲਦੀ ਏ ਬਾਈ ਹੁਣ। ਸਿੰਘ ਕਲੈਕਸ਼ਨ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ। ਨਲਾਇਕ ਯੂਟਿਊਬਰ ਜੱਸਾ ਜਸਵੀਰ ਸਿੰਘ ਬਾਈ, hello, so good, thank you ਵੀਰੇ। ਸ਼ੌਂਕੀ ਜੱਸ ਸਿਰਾ ਵਲੌਗ, thank you ਵੀਰੇ। ਕੀ ਹਾਲ ਚਾਲ ਹੈ? ਵਧੀਆ ਵਧੀਆ ਵੀਰੇ। ਸੂਰਜ ਬਾਈ, ਨੀਲੀ ਕਬੂਤਰੀ ਲੇਕਰ ਆਓ। ਠੀਕ ਹੈ ਵੀਰੇ। ਸੰਦੀਪ ਸਿੱਧੂ, ਅਰਪਨ ਟਵਾਣਾ, ਨਾਈਸ ਵੀਡੀਓ, thank you ਵੀਰੇ। ਸੁਰਿੰਦਰ ਭਾਰਦਵਾਜ, ਗੁੱਡ, thank you ਵੀਰੇ। ਮੋਹਨ ਸਿੰਘ, ਲਵਲੀ ਸਿੰਘ ਬੌਸ, ਮਨਤਾਜ ਸਿੰਘ ਬਾਈ, ਲੱਕੇ ਕਬੂਤਰ ਪਾਣੀ ਵਾਲੀ ਬਿੱਠ ਮਾਰਦੇ, ਹੱਲ ਕੋਈ? ਹੱਲ ਤਾਂ ਵੀਰੇ ਆ ਦੇ ਦਿਆ ਕਰੋ ਬਰੂਟ ਔਨ ਆਸਟੋਵਿਟ ਜਾਂ ਟੈਰਾਮਾਈਸਿਨ ਦੇ ਦਿਆ ਕਰੋ। ਸੂਰਜ ਭਾਜੀ, ਤੁਸੀਂ ਕਿੱਥੇ ਰਹਿੰਦੇ ਹੋ? ਨਾਲੇ ਭਾਜੀ, ਤੁਸੀਂ ਖੁੱਡਿਆਂ ਨੂੰ ਰੰਗ ਕਦੋਂ ਕਰਨਾ? ਖੁੱਡਿਆਂ ਨੂੰ ਵੀ ਕਰਦੇ ਆ ਵੀਰੇ, ਮਾੜਾ ਜਿਹਾ ਮੌਸਮ ਸੈੱਟ ਹੋ ਜਵੇ। ਤੇ ਖਮਾਣੋ ਦੇ ਲਾਗੇ ਵੀਰੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਮੋਹਿਤ ਚੌਧਰੀ ਭਾਜੀ, ਬਦਾਮ ਲਾਉਣ ਤੋਂ ਪਹਿਲਾਂ ਕੀ ਲਗਾਉਣਾ ਚਾਹੀਦਾ ਕਬੂਤਰਾਂ ਨੂੰ? ਬਦਾਮ ਲਾਉਣ ਤੋਂ ਪਹਿਲਾਂ ਤਾਂ ਵੀਰੇ ਜੂਨਾਂ ਵਾਲੀ ਦਵਾਈ ਲਾ ਦਿਓ, ਫੇਰ ਬਦਾਮ ਖਿਲਾਉਣ ਲੱਗ ਜਿਓ। ਮੋਹਿਤ ਚੌਧਰੀ ਭਾਜੀ, ਮੈਂ ਨੰਗਲ ਤੋਂ ਬੋਲਦਾ, ਤੁਸੀਂ ਰੰਗ ਕਾਹਦਾ ਲਾਉਂਦੇ ਆ ਕਬੂਤਰਾਂ ਨੂੰ? ਵੀਰੇ, ਅਸੀਂ ਚੰਗਿਆੜਾ ਰੰਗ ਲੈ ਕੇ ਆਉਂਦੇ ਹੁੰਦੇ ਆ ਕਹਿ ਕੇ ਕਬੂਤਰਾਂ ਵਾਲਾ ਸਪੈਸ਼ਲ, ਤੇ ਥਿੰਨਰ ਚ ਰਲਾ ਕੇ ਲਾ ਦਿੰਦੇ ਆ। ਮਨਪ੍ਰੀਤ ਗੋਸਲ ਬਾਈ, ਨੀਲੇ ਡੱਬੇ ਕਬੂਤਰ ਦੇ ਬੱਚੇ ਨਹੀਂ ਲਏ? ਵੀਰੇ, ਹੈਗੇ ਦੋ ਬੱਚੇ ਨੇ ਉਹਦੇ ਜੀ, ਹੁਣ ਆਂਡੇ ਧਰੇ ਹੋਏ ਨੇ। ਸ਼ੌਂਕੀ ਮਹਿਰਾ, ਪਾਲਕ ਸੇਰਾ ਬਲੌਗ ਬਾਈ ਜੀ, ਕੀ ਹਾਲ ਚਾਲ? ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਹਾਂ ਅਗਲੀ ਵੀਡੀਓ 'ਚ।